Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤ ਮਹਾਰਾਜ ਸੰਤ ਬਾਬਾ ਬਲਵੰਤ ਸਿੰਘ ਜੀ ਜਦੋਂ ਚੱਕਰ ਸੰਤ ਗਿਆਨੀ ਸੰਪੂਰਨ ਸਿੰਘ ਜੀ ਕੋਲੇ ਰਹਿੰਦੇ ਸੀ, ਉੱਥੇ ਅਚਾਨਕ ਹੀ ਜਿਹੜੀ ਲੱਤ ਸੀ ਇੱਕ ਫਿੰਸੀ ਤੋਂ ਬਹੁਤ ਜ਼ਿਆਦਾ ਖਰਾਬ ਹੋਣ ਕਰਕੇ ਬਾਬਾ ਜੀ ਨੂੰ ਫਿਰ ਇੱਕ ਦਿਨ ਰਾਤ ਨੂੰ ਸੰਤ ਬਾਬਾ ਪੂਰਨਦਾਸ ਮਹਾਰਾਜਾਂ ਦਾ ਕੁਦਰਤੀ ਸੁਪਨੇ ਵਾਂਗ ਦਰਸ਼ਨ ਹੋਏ ਤੇ ਉਹਨਾਂ ਨੇ ਬਚਨ ਕੀਤਾ ਕਿ ਹੁਣ ਤੂੰ ਬਿਨਾਂ ਦੱਸੇ ਸਾਨੂੰ ਰੋੜੇਵਾਲ ਤੋਂ ਵਾਪਸ ਮੁੜ ਗਿਆ ਸੀ, ਹੁਣ ਤੈਨੂੰ ਅਸੀਂ ਲੱਤ ਤੋਂ ਫੜ ਲਿਆ, ਹੁਣ ਜਿਹੜੇ ਤੇਰੇ ਮਨ ਦੀਆਂ ਦੌੜਾਂ ਨੇ ਇਹਨਾਂ ਸਾਰੀਆਂ ਨੂੰ ਟਿਕਾ ਕੇ ਸਾਡੇ ਕੋਲੇ ਆ ਜਾ, ਨਹੀਂ ਫਿਰ ਤੇਰਾ ਆਹ ਕੰਮ ਵੱਧਦਾ ਹੀ ਜਾਣਾ। ਬਾਬਾ ਜੀ ਆਪਦਾ ਪਰਮੇਸ਼ਰ ਦਾ ਨਾਮ ਜਪਦੇ ਸੀ, ਬੈਠੇ ਅੱਧੀ ਰਾਤ ਹੋ ਚੁੱਕੀ ਸੀ, ਪਰ ਜਦੋਂ ਇਹ ਅੱਖਾਂ ਮੀਚਦੇ ਜਦੀ ਇਹ ਕੌਤਕ ਸਾਹਮਣੇ ਆ ਜਾਂਦਾ। ਬਸ ਫਿਰ ਬਾਬਾ ਜੀ ਨੇ ਸਮੇਂ ਨਾਲ ਇਸ਼ਨਾਨ ਕਰਕੇ ਉਹਦਾ ਫਿਰ ਸਮਾਧੀ ਵਿੱਚ ਬੈਠ ਗਏ। ਜਦੋਂ ਦਿਨ ਜਿਹਾ ਚੱਲਿਆ, 5 ਕੁ ਵਜੇ ਗਿਆਨੀ ਸੰਪੂਰਨ ਸਿੰਘ ਜੀ ਕੋਲੇ ਚਲੇ ਗਏ। ਉਹਨਾਂ ਨੂੰ ਜਾ ਕੇ ਇਹ ਦੱਸਿਆ ਕਿ ਸਾਡਾ ਅੱਜ ਮਨ ਰੋੜੇਵਾਲ ਸਾਹਿਬ ਨੂੰ ਜਾਣ ਨੂੰ ਕਰਦਾ ਹੈ, ਜੇ ਆਗਿਆ ਹੋਵੇ ਤਾਂ ਮੈਂ ਉੱਥੇ ਜਾ ਆਵਾਂ। ਸੰਤ ਗਿਆਨੀ ਸੰਪੂਰਨ ਸਿੰਘ ਜੀ ਕਹਿੰਦੇ, ਕੋਈ ਗੱਲ ਨਹੀਂ ਜਥੇਦਾਰ ਜੀ, ਤੁਸੀਂ ਜਾਣਾ ਜਾਓ, ਕੋਈ ਗੱਲ ਹੀ ਨਹੀਂ ਹੈਗੀ। ਉਹਨਾਂ ਨੇ ਉੱਥੋਂ ਗੱਡੀ ਕਰਕੇ ਦੇ ਦਿੱਤੀ ਹੈ।
ਗੱਡੀ ਦੇ ਵਿੱਚ ਭਾਈ ਸਤਨਾਮ ਨੂੰ ਭਾਈ ਨਾਲ ਲੈ ਜਾ, ਤੇਰੀ ਸੇਵਾ ਕਰੂਗਾ, ਉੱਥੇ ਤੂੰ ਜਾ ਕੇ ਆਰਾਮ ਕਰੀ, ਜਦੋਂ ਠੀਕ ਹੋ ਗਿਆ ਤੇ ਜਦ ਮਰਜ਼ੀ ਆ ਜੀ। ਇਹ ਵਚਨ ਕੀਤਾ। ਬਾਬਾ ਜੀਆਂ ਨੇ ਆਪਦੇ ਗੜਵਈ ਨੂੰ ਭੇਜਿਆ, ਭਾਈ ਗੁਰਦੇਵ ਸਿੰਘ ਨੂੰ ਕਹਿ ਕੇ ਆ ਕਿ ਬਾਬਾ ਜੀ ਗੱਡੀ ਦੀ ਲੋੜ ਹੈ, ਛੇਤੀ ਲੈ ਕੇ ਆਓ। ਜੇ ਉਹਨੂੰ ਕੰਮ ਹੋਇਆ ਤਾਂ ਕਿਸੇ ਡਰਾਈਵਰ ਨੂੰ ਭੇਜ ਦੇਣਗੇ। ਐਂ ਕਹਿ ਕੇ ਗੱਡੀ ਵਾਲੇ ਕੋਲ ਜਾ ਕੇ ਨਿਰਮਲ ਸਿੰਘ ਨੇ ਕਿਹਾ ਕਿ ਬਾਬਾ ਜੀ ਨੇ ਗੱਡੀ ਮੰਗਾਈ ਹੈ। ਐਂ ਕਹਿ ਕੇ ਉਹ ਕਹਿੰਦਾ ਚਲੋ ਆਉਂਦਾ ਮੈਂ ਗੱਡੀ ਲੈ ਕੇ, ਕਿੰਨਾ ਕੁ ਟਾਈਮ ਨੂੰ ਆਵਾਂ? ਉਹ ਕਹਿੰਦੇ ਵੀ ਹੁਣੇ ਮੰਗਾਈ ਹੈ। ਉਹ ਫੱਗਣ ਦਾ ਮਹੀਨਾ ਚੱਲਦਾ ਸੀ ਤੇ ਦਿਨ ਚੜ੍ਹਨ ਵਾਲਾ ਸੀ। ਜਦੇ ਹੀ ਗੱਡੀ ਵਾਲਾ ਗੱਡੀ ਬੜੀ ਜਲਦੀ ਲੈ ਕੇ ਆ ਗਿਆ। ਆ ਕੇ ਉੱਥੋਂ ਚਾਕਰ ਤੋਂ ਸਤਨਾਮ ਨੂੰ ਨਾਲ ਲੈ ਕੇ ਗਿਆਨੀ ਜੀ ਨੂੰ ਮਿਲ ਕੇ ਗੱਡੀ 'ਚ ਬੈਠ ਗਏ। ਉਹ ਗਿਆਨੀ ਜੀ ਨੂੰ ਮਾਇਆ ਸਤਨਾਮ ਨੂੰ ਫੜਾ ਦਿੱਤੀ ਵੀ ਇਹ ਜਿੱਥੇ ਲੋੜ ਹੋਊਗੀ ਵਰਤ ਲਿਓ ਭਾਈ। ਇਸ ਤਰ੍ਹਾਂ ਗੱਡੀ ਦੇ ਵਿੱਚ ਆਉਂਦੇ ਆਉਂਦੇ ਰਾਏਕੋਟ ਦੇ ਵਿੱਚ ਹੀ ਹੁੰਦੇ ਮਲੇਰਕੋਟਲਾ, ਅਮਰਗੜ੍ਹ ਵਿੱਚ ਹੀ ਨਾਭੇ ਨੂੰ ਚਲੇ ਗਏ। ਨਾਭੇ ਤੋਂ ਪਟਿਆਲੇ ਨੂੰ ਚਲੇ ਗਏ। ਪਟਿਆਲੇ ਤੋਂ ਪਿੰਡ ਜੱਸੋਵਾਲ ਨੂੰ ਹੋ ਕੇ ਨਹਿਰ ਚੜ੍ਹ ਗਏ। ਨਹਿਰ ਤੋਂ ਲੰਘਦੇ ਪੁਲ ਤੋਂ ਗਾਹਾਂ ਲੰਘ ਗਏ, ਉੱਤੋਂ ਦੀ ਗੱਡੀ ਘੁਮਾ ਕੇ ਲੈ ਕੇ ਆਏ ਚਲੇਲੇ ਵਾਲੇ ਪੁਲ ਤੋਂ ਦੀ। ਉਦੋਂ ਸੜਕ ਕੋਈ ਬਣੀ ਨਹੀਂ ਸੀ ਹੋਈ ਰੋੜੇਵਾਲ ਨੂੰ, ਕੱਚਾ ਰਸਤਾ ਸੀ। ਇਹ ਤਾਂ ਬਹੁਤ ਚਿਰ ਬਾਅਦ ਸੜਕ ਬਣੀ ਹੈ। ਚਲ ਉੱਥੋਂ ਜਦੋਂ ਸਾਹਮਣੇ ਰੋੜੇਵਾਲ ਪਿੰਡ ਦੇ ਵਿੱਚ ਹੀ ਘੁੰਮ ਕੇ ਗਏ, ਅੱਗੇ ਭੱਠਾ ਸੀਗਾ, ਭੱਠੇ ਦੇ ਕੋਲ ਦੀ ਡੇਰੇ 'ਚ ਪਹੁੰਚੇ ਤਾਂ ਅੱਗੇ ਬਾਬਾ ਪੂਰਨਦਾਸ ਮਹਾਰਾਜ ਜੀ ਕੁੰਡਾ ਲਈ ਖੜ੍ਹੇ ਨੇ, ਉਹ ਹੋਰ ਸਰੀਰ ਸੰਗਤ ਦੇ ਉੱਤੇ ਬੈਠੇ ਆ ਤਲਾਅ ਕੋਲੇ। ਬਾਬਾ ਜੀ ਨੂੰ ਸਭ ਨਜ਼ਰ ਆ ਰਿਹਾ ਸੀ। ਬਾਬਾ ਪੂਰਨਦਾਸ ਜੀ ਜਾਣ ਕੇ ਹੀ ਖੜ੍ਹੇ ਹੋ ਕੇ ਉੱਧਰ ਖੂਹ ਵੱਲ ਨੂੰ ਝਾਕਣ ਲੱਗ ਗਏ। ਇੱਧਰ ਨੂੰ ਬਾਬਾ ਜੀ ਨੇ ਮੁੱਖ ਘੁਮਾਇਆ ਹੀ ਨਾ। ਸੰਤ ਬਾਬਾ ਬਲਵੰਤ ਸਿੰਘ ਜੀ ਗੱਡੀ 'ਚੋਂ ਉਤਰ ਕੇ ਪਹਿਲਾਂ ਦੇਵਾਦਾਸ ਦੀ ਸਮਾਧ ਸੀ ਉੱਥੇ, ਉੱਧਰ ਨੂੰ ਹੋ ਕੇ, ਉਦੋਂ ਕੋਈ ਸਮਾਧਾਂ ਦੇ ਆਲੇ ਦੁਆਲੇ ਬਾਗਲਾ ਵੀ ਕੋਈ ਨਹੀਂ ਸੀ, ਉਹੀ ਨਿੰਮ ਦੇ ਥੱਲੇ ਸੀ। ਨਮਸਕਾਰ ਕੀਤੀ। ਨਮਸਕਾਰ ਕਰਕੇ ਬਾਬਾ ਜੀਆਂ ਦੇ ਕੋਲੇ ਪਹੁੰਚੇ, ਆ ਕੇ ਨਮਸਕਾਰ ਕਰਨ ਲੱਗੇ। ਬਾਬਾ ਜੀ ਕਹਿੰਦੇ, ਭਾਈ ਕਿਵੇਂ ਆਇਆ ਹੈਂ? ਉਦੋਂ ਸਾਨੂੰ ਬਿਨਾਂ ਦੱਸੇ ਚਲਿਆ ਗਿਆ, ਹੁਣ ਤੂੰ ਬੜਾ ਸਾਡੇ ਕੋਲੇ ਆਇਆ। ਬਾਬਾ ਬਲਵੰਤ ਸਿੰਘ ਜੀ ਕਹਿੰਦੇ, ਮਹਾਰਾਜ ਭੁੱਲ ਗਏ, ਆਪ ਖਿਮਾ ਕਰੋ, ਤੁਹਾਡੀ ਰਜ਼ਾ ਦੇ ਵਿੱਚ ਹੀ ਗਏ ਸੀ, ਤੁਹਾਡੀ ਰਜ਼ਾ 'ਚ ਆ ਗਏ। ਅੱਛਾ, ਕਹਿੰਦੇ ਠੀਕ ਹੈ, ਚਲੋ ਜਲ ਪਾਣੀ ਛਕੋ। ਚਲੋ ਲੰਗਰ ਦੇ ਵਿੱਚ ਭੇਜ ਦਿੱਤੇ। ਉੱਥੇ ਜਾ ਕੇ ਲੰਗਰ ਛਕਿਆ, ਜਿਹੜੀ ਚੀਜ਼ ਦੀ ਲੋੜ ਸੀ ਲੈ ਕੇ ਛਕ ਕੇ ਬਾਬਾ ਜੀ ਉੱਥੇ ਹੀ ਉਵੇਂ ਜਿਵੇਂ ਖੜ੍ਹੇ ਨੇ ਕੁੰਡਾ ਲਈ, ਸੰਗਤ ਦੇ ਨਾਲ ਬਚਨ ਬਿਲਾਸ ਕਰੀ ਜਾਂਦੇ ਨੇ। ਫਿਰ ਬਾਬਾ ਜੀ ਨੇ ਬਚਨ ਕੀਤਾ, ਕਹਿੰਦੇ ਆਹ ਲੱਤ 'ਤੇ ਪੱਟੀ ਬੰਨ੍ਹੀ ਹੈ। ਮਹਾਰਾਜ ਤੁਸੀਂ ਜਾਣੋ, ਤੁਹਾਨੂੰ ਪਤਾ ਹੋਊਗਾ, ਤੁਹਾਡੀ ਕਿਰਪਾ ਹੈ। ਚੱਲ ਇਸ ਤਰ੍ਹਾਂ ਕਹਿ ਕੇ ਬਾਬਾ ਜੀ ਕਹਿੰਦੇ ਕੋਈ ਨਹੀਂ, ਚਲੋ ਆਰਾਮ ਕਰੋ। ਐਂ ਕਹਿ ਕੇ ਹੌਲੀ ਕਿਸੇ ਨੇ ਪੁੱਛਿਆ ਬਾਬਾ ਜੀ ਨੂੰ, ਕਹਿੰਦੇ ਗੱਡੀ ਵਾਲੇ ਨੂੰ ਵਿਚਾਰੇ ਨੂੰ ਕੀ ਦੇਣਾ?
ਤਾਂ ਸੰਤ ਮਹਾਰਾਜ ਜੀ ਕਹਿੰਦੇ ਜੀ ਇਹਨਾਂ ਨੂੰ ਸਭ ਕੁਝ ਦਿੱਤਾ ਹੋਇਆ, ਇਹਨਾਂ ਨੇ ਕੁਛ ਨਹੀਂ ਲੈਣਾ ਹੈਗਾ। ਕਹਿੰਦੇ ਅੱਜ ਜੇ ਰਹਿਣਾ ਇਹਨੇ ਇੱਥੇ ਆਸਣ ਲਾ ਲਓ, ਇਹਦਾ ਵੀ ਪੈ ਜੂ ਇੱਥੇ ਛੱਪੜ ਦੇ ਵਿੱਚ। ਜੇ ਇਹਨਾਂ ਨੇ ਜਾਣਾ ਤਾਂ ਵੀ 2 ਘੰਟੇ ਆਰਾਮ ਕਰਕੇ ਚਲੇ ਜਾਓ, ਚਾਹ ਚੂਹ ਪੀ ਕੇ ਚਲਿਆ ਜਾਊਗਾ। ਇਹ ਵਚਨ ਕਰ ਦਿੱਤਾ ਤੇ ਛੱਪੜ ਦੇ ਵਿੱਚ, ਕਿਉਂਕਿ ਜਿਹੜੇ ਸਰੀਰ ਉੱਤੇ ਰਹਿੰਦੇ ਸੀ, ਲਾਂਗਰੀ ਜਿਹੜਾ ਸੀਗਾ ਉਹ ਨੇੜੇ ਸੀਗਾ, ਬਦੌਸੀ ਤੋਂ ਸੀ। ਬਾਬਾ ਕੇਰਦਾਸ ਜੀ ਵੀ ਉੱਥੇ ਬੈਠੇ ਸੀ, ਮਾੜੂ ਦਾਸ ਧਮੋਟ ਵਾਲਾ ਉਹ ਵੀ ਉੱਥੇ ਬੈਠਾ ਸੀ, ਹੋਰ ਕਈ ਸਰੀਰ ਬੈਠੇ, ਸੰਗਤ ਦੇ ਆਉਂਦੀ ਜਾਂਦੀ ਰਹਿੰਦੀ ਸੰਗਤ। ਚਲੋ ਇਸ ਤਰ੍ਹਾਂ ਬਚਨ ਖੁਲਾਸ ਕਰਦੇ ਬਾਬਾ ਜੀ ਖੂਹ ਵੱਲ ਨੂੰ ਚਲੇ ਗਏ। ਇੱਧਰ ਇੱਕ ਸਮਾਧਾਂ ਦੇ ਨਾਲ ਹੀ ਮਗਲੇ ਪਾਸੇ ਬਹੁਤ ਵੱਡਾ ਛੱਪੜ ਹੁੰਦਾ, ਉਸ ਛੱਪੜ ਦੇ ਵਿੱਚ ਆਸਣ ਲਾ ਲਏ, ਉੱਥੇ ਆਰਾਮ ਕਰਨ ਲੱਗ ਗਏ। ਚਾਹ ਦਾ ਜਦੋਂ ਸਮਾਂ ਹੋਇਆ, ਹਾਕ ਮਾਰੀ ਵੀ ਚਾਹ ਛਕ ਲਓ, ਚਾਹ ਬਣੀ ਪਈ ਹੈ। ਮਾੜੂ ਦਾਸ ਫਿਰ ਚਾਹ ਉੱਥੇ ਹੀ ਲੈ ਆਇਆ, ਛੱਪੜ ਦੇ ਵਿੱਚ ਹੀ ਚਾਹ ਛਕ ਲਈ। ਚਾਹ ਛਕ ਕੇ ਫਿਰ ਗੱਡੀ ਵਾਲੇ ਨੂੰ ਉੱਥੋਂ ਵਾਪਸ ਕਰ ਦਿੱਤਾ ਤੇ ਬਾਬਾ ਜੀ ਤੇ ਸਤਨਾਮ ਉੱਥੇ ਰਹਿ ਪਏ। ਉਸ ਤੋਂ ਬਾਅਦ ਬਾਬਾ ਜੀ ਹੌਲੀ ਹੌਲੀ ਦਾ ਤੁਰਦੇ ਫਿਰਦੇ ਰਹੇ। ਦੂਸਰੇ ਦਿਨ ਫਿਰ ਬਾਬਾ ਜੀ ਦੇ ਕੋਲੇ ਜਦੋਂ ਆਏ, ਬਾਬਾ ਜੀ ਨੇ ਫਿਰ ਕਾਫੀ ਬਚਨ ਕੀਤੇ। ਪੂਰਨਦਾਸ ਮਹਾਰਾਜ ਨੇ ਬਚਨ ਕਰਕੇ ਫਿਰ ਅਖੀਰ ਨੂੰ ਕਹਿੰਦੇ, ਇੱਕ ਕਰ, ਤੂੰ ਹੁਣ ਇੱਥੋਂ ਤਲਾਈ ਦੇ ਵਿੱਚੋਂ, ਇਹਦੇ ਵਿੱਚੋਂ ਤੂੰ ਰਾਖ ਲੈ ਕੇ ਇਹਦੇ ਉੱਤੇ ਲਾ ਲਾ। ਰਾਖ ਉੱਤੇ ਲਾ ਕੇ ਬਸ ਫਿਰ ਤੂੰ ਰੋਜ਼ ਹੀ ਰਾਖ ਲਾ ਲੈਣੀ ਹੈ, ਕੋਈ ਨਹੀਂ ਆਰਾਮ ਆ ਜਾਊਗਾ, ਆਰਾਮ ਕਰਿਆ ਕਰ। ਹੈ ਕਈ ਵਾਰੀ ਬਚਨ ਕੀਤਾ। ਬਚਨ ਕਰਕੇ ਫਿਰ ਬਾਬਾ ਜੀ ਉੱਪਰ 'ਚ ਫੇਰ ਚਲੇ ਜਾਂਦੇ ਨੇ ਰਾਖ ਲਾ ਕੇ। ਚਲੋ ਸ਼ਾਮ ਨੂੰ ਫਿਰ ਮਾੜਾ ਮੋਟਾ ਫਿਰਨ ਤੁਰਨ ਵੀ ਚਲੇ ਗਏ। ਭਾਈ ਸਤਨਾਮ ਸਿੰਘ ਨਾਲ ਸੀਗਾ। ਚਲੋ ਐਂ ਹੌਲੀ ਹੌਲੀ ਬਾਬਾ ਜੀ ਉੱਥੇ ਰਾਖ ਲਾਉਂਦੇ ਰਹੇ। ਇਸ ਤਰ੍ਹਾਂ ਬਾਬਾ ਜੀਆਂ ਦਾ ਸਮਾਂ ਲੰਘਦਾ ਗਿਆ। ਤੇ ਇੱਕ ਦਿਨ ਫੇਰ ਬਾਬਾ ਜੀ ਨੇ ਕਈ ਬਚਨ ਕੀਤੇ, ਭਾਈ ਹੁਣ ਇਹ ਲੱਤ ਤੋਂ ਫੜ ਕੇ ਤੈਨੂੰ ਇਸੇ ਕਰਕੇ ਲਿਆਂਦਾ, ਜਿਹੜੇ ਕਾਰਜ ਤੇਤੋਂ ਕਰਾਉਣੇ ਨੇ ਉਹ ਕਾਰਜਾਂ ਲਈ ਭਾਈ ਤੈਨੂੰ ਫੇਰ ਇੱਥੇ ਸੱਦਿਆ। ਚਲੋ ਅੱਜ ਦੀ ਇਹ ਕਥਾ ਵਿਚਾਰ ਸਮਾਪਤ ਹੈ। ਅਗਲੀ ਕਥਾ ਫੇਰ ਸਰਵਣ ਕਰ ਲੈਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।